ਇੱਕ ਵਾਰੀ ਅਸੀਂ ਕੈਬ ਬੁੱਕ ਕੀਤੀ ਸੀਗੀ ਅਤੇ ਸਾਨੂੰ ਨੰਬਰ ਉਹਦਾ ਕੋਈ ਹੋਰ ਆਇਆ ਅਤੇ ਸਾਨੂੰ ਜਦੋਂ ਪਿਕ ਕਰਨ ਲਈ ਆਇਆ ਤਾਂ ਉਹ ਨੰਬਰ ਉਹਦੀ ਗੱਡੀ ਦਾ ਕੋਈ ਹੋਰ ਸੀ ਅਤੇ ਸਾਨੂੰ ਉਹ ਸੇਫ ਨਹੀਂ ਲੱਗਿਆ, ਤਾਂ ਅਸੀਂ ਉਦੋਂ ਕੈਂਸਲ ਕਰ ਦਿੱਤੀ ਆਪਣੀ ਸੇਫਟੀ ਨੂੰ ਧਿਆਨ ਰੱਖਦੇ ਹੋਏ ਕਿ ਅਗਰ ਇਹ ਕੋਈ ਗੱਡੀ ਹੋਰ ਕੋਈ ਆਈ ਹੈ ਸਾਨੂੰ ਪਿਕ ਕਰਨ ਲਈ, ਇਹ ਸੇਫ ਨਹੀਂ ਲੱਗਿਆ ਤਾਂ ਅਸੀਂ ਉਹਨੂੰ ਕੈਂਸਲ ਕਰ ਦਿੱਤਾ।
जो ड्राइवर का फ़ोन नंबर और गाड़ी का नंबर जो है वो घर वालों को पता हो और जो है अपनी जो लाइव लोकेशन साथ साथ चलती रहे।
ਹੂੰ।
अगर लाइव लोकेशन चलती रही तो घर वालों को पता होगा कि यहाँ पर जो है कुछ गलत हुआ है, जहाँ लोकेशन रुक गई है या कुछ है, तो वहाँ पे जल्दी पहुँच सकते।
ਠੀਕ। ਹੂੰ।
ਕੈਬ ਦੇ ਵਿੱਚ ਬੈਠ ਕੇ ਡਰਾਈਵਰ ਦੀ ਇੱਕ ਫੋਟੋ ਖਿੱਚ ਕੇ ਜ਼ਰੂਰ WhatsApp 'ਤੇ ਆਪਣੇ ਕਿਸੇ ਵੀ ਘਰਦਿਆਂ ਨੂੰ ਜ਼ਰੂਰ ਸੈਂਡ ਕਰਨੀ ਚਾਹੀਦੀ।
ਬਿਲਕੁਲ।
ਉਹਨਾਂ ਇੱਕ ਡਰਾਈਵਰ ਨੂੰ ਵੀ ਇੱਕ ਟੈਨਸ਼ਨ ਰਹੂਗੀ ਵੀ ਕੋਈ ਗਲਤ ਕੰਮ ਹੋਊਗਾ ਤੇ ਮੈਂ ਫਸੂੰਗਾ ਵਿੱਚ।
ਬਿਲਕੁਲ ਸਹੀ।
ਆਪਾਂ ਨੂੰ ਜਿਸ ਨੰਬਰ 'ਤੇ ਜਾਂ ਜਿਸ ਗੱਡੀ ਨੰਬਰ 'ਤੇ ਆਪਾਂ ਨੂੰ ਮੈਸੇਜ ਡਿਲੀਵਰ ਹੋ ਰਿਹਾ ਵੀ ਇਹ ਤੁਹਾਨੂੰ ਪਿਕ ਕਰਨ ਲਈ ਆ ਰਹੀ ਹੈਗੀ ਆ, ਉਹਦੀ ਜਗ੍ਹਾ ਜੇ ਕੋਈ ਹੋਰ ਨੰਬਰ ਦੀ ਗੱਡੀ ਜਾਂ ਹੋਰ ਡਰਾਈਵਰ ਆਉਂਦਾ ਤਾਂ ਉੱਥੇ ਜਾਣ ਤੋਂ ਪਹਿਲਾਂ ਪ੍ਰੋਪਰ ਕ੍ਰੋਸ ਵੈਰੀਫਾਈ ਕਰਨਾ ਬਹੁਤ ਜ਼ਰੂਰੀ ਆ। ਸਿਰਫ ਉਹਦੇ ਇੰਨਾ ਕਹਿਣ 'ਤੇ ਕਿ ਗੱਡੀ ਖਰਾਬ ਹੋ ਗਈ ਜਾਂ ਉਹ ਕਿਤੇ ਹੋਰ ਬਿਜ਼ੀ ਹੋ ਗਿਆ, ਮੈਂ ਤੁਹਾਨੂੰ ਪਿਕ ਕਰਨ ਆਇਆ, ਇਹ ਖਾਸ ਕਰਕੇ ਲੜਕੀਆਂ ਵਾਸਤੇ ਬਹੁਤ ਜ਼ਿਆਦਾ ਇਹਨੂੰ ਸੀਰੀਅਸਲੀ ਲੈ ਕੇ ਕਰਨਾ ਚਾਹੀਦਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ city home news ਤੇ ਮੈਂ ਤੁਹਾਡੇ ਨਾਲ ਜਸਪ੍ਰੀਤ। ਕਹਿੰਦੇ ਜਦੋਂ ਇੱਕ ਪਾਸੇ ਫਰਾਡ ਹੋਣਾ ਸ਼ੁਰੂ ਹੋ ਜਾਏ ਤੇ ਦੂਜੇ ਪਾਸੇ ਜਿਹੜੇ ਚੋਰ ਹੈ ਹੋਰ ਜ਼ਿਆਦਾ ਐਕਟਿਵ ਹੋ ਜਾਂਦੇ ਆ। ਆਨਲਾਈਨ ਠੱਗੀ ਦੀ ਗੱਲ ਕੀਤੀ ਜਾਵੇ ਤੇ ਆਨਲਾਈਨ ਠੱਗੀ ਮਾਰਨ ਵਾਸਤੇ ਜਿੱਥੇ ਕਿ ਇਨਵੈਂਟਰ ਜਿਹੜੇ ਇਨਵੈਂਸ਼ਨ ਕੱਢਦੇ ਆ, ਉੱਥੇ ਹੀ ਟ- ਜਿਹੜੇ ਸਾਈਬਰ ਠੱਗ ਹੈ ਉਹ ਹੋਰ ਜ਼ਿਆਦਾ ਐਕਟਿਵ ਹੋ ਜਾਂਦੇ ਆ। ਉਹ ਨਵੇਂ-ਨਵੇਂ ਤਰੀਕੇ ਦੇ ਨਾਲ ਜਿਹੜੀ ਠੱਗੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ। ਸੋ ਅੱਜ ਕੱਲ੍ਹ ਦਾ ਜਿਹੜਾ ਮ, ਭਖਦਾ ਹੋਇਆ ਮੁੱਦਾ ਇਹ ਹੈ ਕਿ ਅੱਜ ਕੱਲ੍ਹ ਲੋਕ ਜਿਹੜੀ ਆਪਣੀ ਸਹੂਲਤ ਵਾਸਤੇ ਕੈਬ ਕਰਦੇ ਆ, ਓਲਾ ਉਬਰ ਕੈਬ ਕਰਦੇ ਆ, ਜਿਹੜੇ ਕਿ ਬੜੇ ਵਧੀਆ ਰੈਪੂਟੇਟਿਡ ਜਿਹੜੀ ਫਰਮ ਉਹਨੂੰ ਚਲਾਉਂਦੀਆਂ ਨੇ, ਪਰ ਫਿਰ ਵੀ ਲੋਕਾਂ ਦੇ ਨਾਲ ਆਨਲਾਈਨ ਫਰਾਡ ਹੁੰਦਾ ਹੈ। ਕਿਸ ਕਿਸ ਤਰ੍ਹਾਂ ਹੁੰਦਾ ਹੈ, ਲੋਕਾਂ ਦੇ ਵਿਊਜ਼ ਜਾਣਾਂਗੇ, ਕਿਉਂਕਿ ਕਈ ਵਾਰ ਇਦਾਂ ਹੁੰਦਾ ਹੈ ਕਿ ਅ, ਲੋਕ ਓਲਾ ਕੈਬ ਬੁੱਕ ਕਰਦੇ ਨੇ ਪਰ ਉਹਦੀ ਜਗ੍ਹਾ ਤੇ ਕੋਈ ਹੋਰ ਡਰਾਈਵਰ ਆ ਜਾਂਦਾ ਹੈ। ਕਈ ਵਾਰ O T P ਆਉਂਦਾ ਹੈ ਤੇ ਪਰ ਜਿਹੜਾ O T P ਹੁੰਦਾ ਹੈ, ਉਹ ਕਸਟਮਰ ਨੂੰ ਨਹੀਂ ਮਿਲ ਪਾਉਂਦਾ। ਸੋ ਇਸ ਕਰਕੇ ਕਈ ਵ- ਕਈ ਇਦਾਂ ਦੀਆਂ ਗੱਲਾਂ ਨੇ ਜਿਸ ਦੇ ਨਾਲ ਜਿਹੜਾ ਕਸਟਮਰ ਹੈ, ਜਿਹੜਾ ਕਲਾਇੰਟ ਉੱਥੇ ਬੈਠਦਾ ਹੈ, ਉਹ ਅਨਸੇਫ ਫੀਲ ਕਰਦਾ ਹੈ। ਖਾਸ ਕਰਕੇ ਅਗਰ ਮਹਿਲਾਵਾਂ ਦੀ ਗੱਲ ਕੀਤੀ ਜਾਵੇ ਤੇ ਮਹਿਲਾਵਾਂ ਜਿਹੜੀਆਂ ਅਨਸੇਫ ਫੀਲ ਕਰਦੀਆਂ। ਸੋ ਅੱਜ ਅਸੀਂ ਇੱਥੇ ਰਖਬਾਗ ਦੇ ਵਿੱਚ ਪਹੁੰਚੇ ਹਾਂ, ਲੋਕਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਸਾਰੇ ਯੋਗਾ ਕਲਾਸ ਦੇ ਸਟੂਡੈਂਟਸ ਸਾਰੇ ਇੱਥੇ ਇਕੱਠੇ ਹੋਏ ਨੇ ਤੇ ਗੱਲਬਾਤ ਕਰਦੇ ਹਾਂ ਇਹਨਾਂ ਦੇ ਨਾਲ। ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਮੈਮ?
बहुत बढ़िया।
ਮੈਮ, ਦੇਖਦੇ ਹੋ ਤੁਸੀਂ ਜਿਵੇਂ ਕਿ ਉਹ ਓਲਾ ਉਬਰ ਕੈਬ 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 ਜਾਂਦੀ ਹੈ, ਉਹਨਾਂ ਦੇ ਵਿੱਚ ਅਕਸਰ ਲੇਡੀਜ਼ ਬਹੁਤ ਸਫ਼ਰ ਕਰਦੀਆਂ, ਜਿਵੇਂ ਦੂਰ ਦੂਰ ਦੁਰਾਡੇ ਜਾਣਾ ਹੈ, ਰਾਤ ਬਰਾਤੇ ਜਾਣਾ ਹੈ, ਤੇ ਅ, ਕਿੱਦਾਂ ਦੇ- ਹੁੰਦਾ ਹੈ ਵੀ ਜਦੋਂ ਅਗਰ ਕਦੀ ਕਿਸੇ ਨਾਲ ਫਰਾਡ ਹੋ ਜੇ ਤੇ ਅ, ਉਹਨਾਂ ਨੂੰ ਕਿੱਦਾਂ ਦਾ ਹਾਲਾਤਾਂ ਦਾ ਫੇਸ ਕਰਨਾ ਪੈਂਦਾ, ਤੇ ਕੀ ਸਮਝਦੇ ਹੋ ਕਿ ਇਹ ਸਹੀ ਹੈ ਕਿ ਗਲਤ ਹੈ?
ये गलत है। अ, सरकार ने अगर हमें ये सुविधा या जो भी कंपनी ने ये सुविधा बनाई है तो इसके साथ सिक्योरिटी मेजर ज़रूर बनाने चाहिए। कई बार क्या होता है कि ओ टी पी कोई और आ जाता है, ड्राइवर कोई और आ जाता है, तो ये महिलाओं के लिए तो एक बहुत ज़्यादा असुरक्षा है इसमें। तो ये स्ट्रिक्टली होना चाहिए कि अगर ऐसा कुछ केस आता है तो सरकार को एक स्ट्रिक्ट एक्शन लेना चाहिए कि उसको सज़ा दें, जिससे कि और जो है इसमें धोखाधड़ी ना हो।
ਬਿਲਕੁਲ, ਅ, ਜਿਹੜੀਆਂ ਕੰਪਨੀਆਂ ਹੈ ਔਰ- ਔਰ ਨਾ ਸਰਕਾਰ ਦਾ ਇੱਧਰ ਵੱਲ ਧਿਆਨ ਹੈ, ਨਾ ਕੰਪਨੀਆਂ ਦਾ ਇੱਧਰ ਧਿਆਨ ਹੈ, ਤੇ ਕਿਤੇ ਨਾ ਕਿਤੇ ਮਹਿਲਾਵਾਂ ਔਰ ਛੋਟੇ ਬੱਚਿਆਂ ਦੀ ਜਿਹੜੀ ਸਿਕਿਉਰਿਟੀ ਦਾ ਸਵਾਲ ਖੜਾ ਹੋ ਹੀ ਜਾਂਦਾ ਹੈ।
हाँ जी, वो तो है ही।
ਟਰਸਟ ਕਰਕੇ ਅਸੀਂ ਬੈਠਦੇ ਹਾਂ, ਪਰ ਅੱਗੋਂ ਸਾਡੇ ਨਾਲ ਗਲਤ ਹੋ ਜਾਂਦਾ ਤੇ ਇਹ ਵੀ ਬਹੁਤ ਗਲਤ ਹੈ ਤੇ ਇਹਦੇ ਬਾਰੇ ਜ਼ਰੂਰ ਸਰਕਾਰ ਨੂੰ ਕੁਝ ਸੋਚਣਾ ਚਾਹੀਦਾ।
ये एक बहुत अच्छी सुविधा सरकार ने शुरू की है या कंपनियों ने शुरू की है, लेकिन अगर इसी तरीके से धोखाधड़ी हो होती जाएगी तो लोगों का ट्रस्ट हट जाएगा और ये शायद ये बंद ना हो जाए और ये बहुत बड़ा नुकसान होगा हमारे लिए।
ਸਰ, ਤੁਸੀਂ ਦੱਸੋ, ਜਿਵੇਂ ਕਿ ਅੱਜ ਕੱਲ ਆਨਲਾਈਨ ਫਰਾਡ ਚੱਲਦਾ ਪਿਆ ਹੈ ਸੋ- ਅ, ਓਲਾ ਕੈਬ ਦਾ ਤੇ ਹੋਰ ਕਈ ਤਰ੍ਹਾਂ ਦੀ ਇਦਾਂ ਦੀ ਕੰਪਨੀਆਂ ਨੇ ਜਿਹੜੀਆਂ ਕਿ ਅ, ਆਪਣੀ ਸਹੂਲਤ ਵਾਸਤੇ ਲਗਾਈਆਂ ਜਾਂਦੀਆਂ, ਪਰ ਜਿਹੜੇ ਲੋਕ ਜਿਹੜੇ ਫਰਾਡ ਕਰਨ ਵਾਲੇ ਨੇ ਉਹ ਕੋਈ ਨਾ ਕੋਈ ਰਾਹ ਲੱਭ ਹੀ ਲੈਂਦੇ ਨੇ।
ਬਿਲਕੁਲ ਜੀ, ਬਿਲਕੁਲ ਸਹੀ, ਬਿਲਕੁਲ ਸਹੀ ਗੱਲ ਆ। ਮੇਰੇ ਗੁਆਂਢ ਬੰਦਾ ਰਹਿੰਦਾ, ਉਹਦੇ ਨਾਲ ਵੀ ਆ ਦੋ ਤਿੰਨ ਦਿਨ ਪਹਿਲਾਂ ਇਹੀ ਫਰਾਡ ਹੋਇਆ ਵੀ ਲੋਕਾਂ ਨੂੰ ਇਹਦੇ ਵਿੱਚ ਥੋੜਾ ਸੁਚੇਤ ਰਹਿਣਾ ਚਾਹੀਦਾ, ਡਰਾਈਵਰ ਔਰ ਗੱਡੀ ਨੰਬਰ ਦੇਖ ਕੇ ਫਿਰ ਉਹ ਓਲਾ ਕੈਬ ਤੇ ਬਹਿਣਾ ਚਾਹੀਦਾ।
ਬਿਲਕੁਲ ਸਹੀ ਗੱਲ ਹੈ, ਸਰ ਨੇ ਸਹੀ ਕਿਹਾ ਹੈ ਕਿ ਹਮੇਸ਼ਾ ਆਪਣੀ ਜਿਹੜੀ ਹੈ ਦ- ਜਿਹੜੀ ਅਲਰਟ ਬੰਦੇ ਨੂੰ ਹੋਰ ਹੋ ਕੇ ਹੀ ਅੱਗੇ ਚੱਲਣਾ ਚਾਹੀਦਾ ਹੈ। ਸੋ ਹੋਰ ਹੋਰ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕਿਵੇਂ ਦੇਖਦੇ ਹੋ ਕਿ ਮਹਿਲਾਵਾਂ ਦੀ ਸੁਰੱਖਿਆ ਕਿੰਨੀ ਕੁ ਜ਼ਰੂਰੀ ਹੈ ਇਸ ਮਾਮਲੇ 'ਚ?
ਬਸ ਮੈਂ ਇਹੀ ਦੇਖਦੀ ਹਾਂ ਵੀ ਜੋ ਵੀ ਸੁਣਨ ਵਿੱਚ ਆਂਦਾ ਨਾ, ਵੀ ਥੋੜਾ ਸੁਚੇਤ ਹੀ ਰਹਿਣਾ ਚਾਹੀਦਾ, ਵੀ ਆਪ ਸੋਚੀਦਾ ਵੀ ਹੁਣ ਆਪਾਂ ਕੈਬ ਕਰਨੀ ਹੈ, ਪਤਾ ਨਹੀਂ ਆਪਾਂ ਸਹੀ ਪਹੁੰਚਾਂਗੇ ਕਿ ਨਹੀਂ, ਵੀ ਜਿਵੇਂ ਆਪਾਂ ਆਸ-ਪਾਸ ਸੁਣਦੇ ਹਾਂ।
ਅੰਦਰ ਡਰ ਦਾ ਮਾਹੌਲ।
ਅੰਦਰ ਇੱਕ ਡਰ ਲੱਗਦਾ। ਇੱਕ ਤੇ ਆਪਣੇ ਆਪ ਨੂੰ ਜਿਵੇਂ ਆਪਾਂ ਕਹਿੰਦੇ ਨਾ ਵੀ ਆਪਾਂ ਹਾਂ ਬੜੇ ਸੁਰੱਖਿਅਤ ਹੈਗੇ ਆ, ਪਰ ਉਹ ਨਹੀਂ ਹੁੰਦਾ, ਵੀ ਡਰ ਲੱਗਦਾ।
ਹੂੰ। ਛੋਟੇ ਬੱਚੇ ਅਗਰ ਕਿਤੇ ਦੂਰ ਦਰਾਡੇ ਜਾਂਦੇ ਆ, ਕੈਂਪ ਤੇ ਜਾਂਦੇ ਆ ਜਾਂ ਉੱਦਾਂ ਕਿਤੇ ਜਾਂਦੇ ਆ, ਡਰ ਹੁੰਦਾ ਮਾਵਾਂ ਨੂੰ ਪਿੱਛੇ ਨਾ?
ਬਿਲਕੁਲ ਡਰ ਹੁੰਦਾ, ਵੀ ਜਿਵੇਂ ਅੱਗੇ ਹੁੰਦਾ ਸੀ ਨਾ ਵੀ ਹਾਂ ਬਿਲਕੁਲ ਅਸੀਂ ਸੁਚੇਤ ਹੈਗੇ ਆ, ਬੇਫਿਕਰੀ ਏ, ਅੱਜ ਕੱਲ੍ਹ ਉਹ ਨਹੀਂ ਹੈਗੀ, ਬੇਫਿਕਰੀ ਨਹੀਂ ਹੈਗੀ, ਡਰ ਏ, ਵੀ ਇਹ ਕੁਛ ਦੇਖਣਾ ਚਾਹੀਦਾ ਹੈ।
ਮਤਲਬ ਸੇਫਟੀ ਸਿਕਿਉਰਿਟੀ ਦੇਖਣੀ ਚਾਹੀਦੀ ਹੈ।
ਬਿਲਕੁਲ ਬਿਲਕੁਲ ਦੇਖਣੀ ਚਾਹੀਦੀ ਹੈ।
ਕੋਈ ਤੁਹਾਡੇ ਨਾਲ ਕੋਈ ਇਦਾਂ ਦਾ ਵਾਕਿਆ ਹੋਇਆ ਵੀ ਜਿਹਦੇ ਨਾਲ ਅ, ਜਿਹੜਾ ਆਨਲਾਈਨ ਓਲਾ, ਉਬਰ ਕੈਬ ਬੁੱਕ ਕਰਦੇ ਆ ਡਰ ਪੈਦਾ ਹੋਇਆ ਹੋਵੇ?
ਅ, ਹਾਂਜੀ, ਸਾਡੇ ਨਾਲ ਇਸ ਤਰ੍ਹਾਂ ਇੱਕ ਵਾਰੀ ਹੋਇਆ। ਅਸੀਂ ਇਸ ਤਰ੍ਹਾਂ ਇੱਕ ਵਾਰੀ ਅਸੀਂ ਕੈਬ ਬੁੱਕ ਕੀਤੀ ਸੀਗੀ ਤੇ ਸਾਨੂੰ ਨੰਬਰ ਉਹਦਾ ਕੋਈ ਹੋਰ ਆਇਆ ਤੇ ਸਾਨੂੰ ਜਦੋਂ ਪਿਕ ਕਰਨ ਲਈ ਆਇਆ ਤੇ ਉਹ ਨੰਬਰ ਉਹਦੀ ਗੱਡੀ ਦਾ ਕੋਈ ਹੋਰ ਸੀ ਤੇ ਸਾਨੂੰ ਉਹ ਸੇਫ ਨਹੀਂ ਲੱਗਿਆ, ਤਾਂ ਅਸੀਂ ਉਦੋਂ ਕੈਂਸਲ ਕਰ ਦਿੱਤੀ ਆਪਣੀ ਸੇਫਟੀ ਨੂੰ ਧਿਆਨ ਰੱਖਦੇ ਹੋਏ ਕਿ ਅਗਰ ਇਹ ਕੋਈ ਗੱਡੀ ਹੋਰ ਕੋਈ ਆਈ ਹੈ ਸਾਨੂੰ ਪਿਕ ਕਰਨ ਲਈ, ਇਹ ਸੇਫ ਨਹੀਂ ਲੱਗਿਆ, ਤਾਂ ਅਸੀਂ ਉਹਨੂੰ ਕੈਂਸਲ ਕਰ ਦਿੱਤੀ ਫਿਰ।
ਕਿਤੇ ਨਾ ਕਿਤੇ ਅਲਰਟ ਸੀਗਾ।
ਹਾਂ, ਉਹ ਡਰ ਤਾਂ ਮਨ 'ਚ ਸੀਗਾ ਹੀ ਕਿ ਕੋਈ ਹੋਰ ਆਇਆ ਤੇ ਪਤਾ ਨਹੀਂ ਸੇਫ ਹੈ ਕਿ ਨਹੀਂ ਹੈ। ਉਹ ਡਰ ਦੇ ਨਾਲ ਫਿਰ ਅਸੀਂ ਉਹਦੇ ਤੇ ਅਸੀਂ ਨਹੀਂ ਗਏ, ਅਸੀਂ ਕੈਂਸਲ ਕਰ ਦਿੱਤੀ ਫਿਰ।
ਸਰ, ਤੁਸੀਂ ਕਿਵੇਂ ਦੇਖਦੇ ਹੋ ਜਿਹੜੀ ਆਨਲਾਈਨ ਠੱਗੀ ਹੁੰਦੀ ਵੀ ਅੱਜ ਕੱਲ ਜਿਹੜੇ ਕਲਾਇੰਟ ਜਾਂਦੇ ਨੇ ਅਨਸੇਫ ਫੀਲ ਕਰਦੇ ਨੇ, ਖਾਸ ਕਰ ਮਹਿਲਾਵਾਂ ਹੁੰਦੀਆਂ ਨੇ?
ਸੁਚੇਤ ਰਹਿਣਾ ਚਾਹੀਦਾ ਹਰੇਕ ਬੰਦੇ ਨੂੰ।
ਅਗਰ ਕੋਈ ਫਰਾਡ ਹੁੰਦਾ ਹੈ ਤੇ
ਫੈਮਿਲੀ ਵਗੈਰਾ ਹੁੰਦੀ ਹੈ ਨਾ, ਉਹਨਾਂ ਨੂੰ ਇੰਨਾ ਧਿਆਨ ਰੱਖਣਾ ਚਾਹੀਦਾ ਹੈ ਵੀ ਕੋਈ ਗਲਤ ਅਨਸਰ ਦੇ ਨਾ ਅ,
ਬਿਲਕੁਲ, ਅ, ਮਤਲਬ ਕੋਈ ਅ, ਬਿਲਕੁਲ ਖਤਰੇ, ਜਦੋਂ ਕ- ਕਦੀ ਖਤਰਾ ਦਿਖੇ ਤੇ ਅਲਰਟ ਹੋ ਜਾਣਾ ਚਾਹੀਦਾ।
ਨਹੀਂ, ਹਰੇਕ ਅੱਜ ਕੱਲ ਜ਼ਿਆਦਾ ਹੋਣ ਲੱਗ ਪਏ ਅ, ਸਾਰੀਆਂ, ਹਰੇਕ ਬੰਦੇ ਨੂੰ ਸੁਚੇਤ ਰਹਿਣਾ ਚਾਹੀਦਾ।
जो ड्राइवर का फ़ोन नंबर और गाड़ी का नंबर जो है वो घर वालों को पता हो और जो है अपनी जो लाइव लोकेशन साथ साथ चलती रहे। अगर लाइव लोकेशन चलती रही तो घर वालों को पता होगा कि यहाँ पर जो है कुछ गलत हुआ है, जहाँ लोकेशन रुक गई है या कुछ है, तो वहाँ पे जल्दी पहुँच सकते।
ਮਤਲਬ ਅ, ਕਿਤੇ ਨਾ ਕਿਤੇ ਜਿਹੜਾ ਕ੍ਰਾਈਮ ਕਰਨ ਵਾਲਾ ਇਨਸਾਨ ਹੁੰਦਾ, ਉਹਦੇ ਅੰਦਰ ਵੀ ਡਰ ਬੈਠ ਜਾਂਦਾ ਹੈ।
डर तो बैठेगा ही, क्योंकि अगर जैसे हम एक हमें पता है कि हमने नहीं जाना, कैमरा लगा हुआ है है ना, तो हम वहाँ पे क्राइम नहीं करते हैं कि कैमरे में हम कैद हो जाएंगे। अगर आपकी लाइव लोकेशन होगी, ड्राइवर का नंबर होगा, टैक्सी नंबर होगा, तो कहीं ना कहीं वो सचेत रहेंगे कि हमने ये गलत काम नहीं करना, हम पकड़े जाएंगे।
ਬਹੁਤ ਵਧੀਆ ਟਿਪਸ ਦਿੱਤੇ ਤੁਸੀਂ। ਸੋ ਹਾਂਜੀ।
ਮੈਂ ਨਾ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਵੀ ਜਦੋਂ ਵੀ ਕੋਈ ਪੈਸੰਜਰ ਆਪਾਂ ਹੋਈਏ ਜਾਂ ਕੋਈ ਹੋਰ ਵੀ ਹੋਵੇ ਬੈਠੇ ਕੈਬ ਦੇ ਵਿੱਚ ਬੈਠ ਕੇ, ਡਰਾਈਵਰ ਦੀ ਇੱਕ ਫੋਟੋ ਖਿੱਚ ਕੇ ਜ਼ਰੂਰ WhatsApp ਤੇ ਆਪਣੇ ਕਿਸੇ ਵੀ ਘਰਦਿਆਂ ਨੂੰ ਜ਼ਰੂਰ ਸੈਂਡ ਕਰਨੀ ਚਾਹੀਦੀ ਹੈ।
ਬਿਲਕੁਲ।
ਉਹਨਾਂ ਇੱਕ ਡਰਾਈਵਰ ਨੂੰ ਵੀ ਇੱਕ ਟੈਨਸ਼ਨ ਰਹੂਗੀ ਵੀ ਕੋਈ ਗਲਤ ਕੰਮ ਹੋਊਗਾ ਤੇ ਮੈਂ ਫਸੂੰਗਾ।
ਬਿਲਕੁਲ ਸਹੀ।
ਡਿਵੀਜ਼ਨ ਨੰਬਰ ਦੋ ਦੇ ਦੋ ਦੇ ਐਸਐਚਓ ਸਾਹਿਬ ਗੁਰਜੀਤ ਸਿੰਘ ਜੀ ਸਾਡੇ ਨਾਲ ਨੇ। ਅ, ਜਿਵੇਂ ਕਿ ਤੁਹਾਨੂੰ ਦੱਸਿਆ ਵੀ ਜੋ ਕੈਬਸ ਨੂੰ ਲੈ ਕੇ ਅਸਮੰਜਸ ਦੀ ਸਥਿਤੀ 'ਚ ਨੇ ਲੁਧਿਆਣਾ ਸ਼ਹਿਰ ਵਾਸੀ, ਵੀ ਜਿਹੜੀ ਕੈਬ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਸਰ ਤੁਹਾਡਾ।
Thank you sir.
Sir, ਇੱਕ ਨਾ ਪ੍ਰੋਬਲਮ ਆ ਰਹੀ ਹੈ ਤੇ ਜਿਵੇਂ ਕੈਬ ਕੋਈ ਬੁੱਕ ਕਰਾਉਂਦਾ ਹੈ, ਲੇਡੀਜ਼ ਕਰਾਵੇ ਜਾਂ ਜੈਂਟਸ ਕਰਾਵੇ, ਅਸੀਂ ਕੈਬ ਦੀ ਇੰਟੀਮੇਸ਼ਨ ਦੇਤੀ, ਕੈਬ ਵਾਲਿਆਂ ਨੇ ਸਾਨੂੰ ਇੰਟੀਮੇਸ਼ਨ ਦੇਤੀ ਤੁਹਾਡੀ ਕੈਬ ਬੁੱਕ ਹੋ ਗਈ। ਉਹਦੇ ਤੇ ਨੰਬਰ ਸਾਨੂੰ ਆ ਰਿਹਾ ਗੱਡੀ ਦਾ ਕੁਝ ਹੋਰ ਤੇ ਗੱਡੀ ਕੋਈ ਲੈ ਕੇ ਹੋਰ ਆ ਰਹੀ ਹੈ, ਦੂਜੇ ਨੰਬਰ ਦੀ ਗੱਡੀ ਆ ਰਹੀ ਹੈ। ਇਹਦੇ ਤੇ ਕੋਈ ਕਨਫਿਊਜ਼ਨ ਹੈ ਲੋਕਾਂ ਨੂੰ ਵੀ ਇਹ ਚੀਜ਼ ਸਹੀ ਹੋਣੀ ਚਾਹੀਦੀ ਹੈ ਜੇ ਕਿੱਦਾਂ ਸਹੀ ਹੋਣੀ ਚਾਹੀਦੀ ਹੈ, ਇਹ ਤੇ ਹੁਣ ਚਰਚਾ ਕਰਾਂਗੇ।
ਹਾਂ, ਮੈਂ ਤੁਹਾਡਾ ਕੁਐਸਚਨ ਬਿਲਕੁਲ ਸਹੀ ਹੈਗਾ। ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਕਰਨੀ ਚਾਹਾਂਗਾ ਕਿ ਜਿਸ ਤੇ ਇੱਕ, ਅਹ, ਆਪਾਂ ਜਦੋਂ ਕੋਈ ਕੈਬ ਬੁੱਕ ਕਰਾਉਂਦੇ ਹੈਗੇ ਆ ਤਾਂ ਆਪਾਂ ਨੂੰ ਜਿਸ ਨੰਬਰ ਤੇ ਜਾਂ ਜਿਸ ਗੱਡੀ ਨੰਬਰ ਤੇ ਆਪਾਂ ਨੂੰ ਮੈਸੇਜ ਡਿਲੀਵਰ ਹੋ ਰਿਹਾ ਵੀ ਇਹ ਤੁਹਾਨੂੰ ਪਿਕ ਕਰਨ ਲਈ ਆ ਰਹੀ ਹੈਗੀ ਆ, ਉਹਦੀ ਜਗ੍ਹਾ ਜੇ ਕੋਈ ਹੋਰ ਨੰਬਰ ਦੀ ਗੱਡੀ ਜਾਂ ਹੋਰ ਡਰਾਈਵਰ ਆਂਦਾ ਤਾਂ ਉੱਥੇ ਜਾਣ ਤੋਂ ਪਹਿਲਾਂ ਪ੍ਰੋਪਰ ਕ੍ਰਾਸ ਵੈਰੀਫਾਈ ਕਰਨਾ ਬਹੁਤ ਜ਼ਰੂਰੀ ਆ।
ਠੀਕ, ਇਹ ਤਾਂ ਗੱਲ ਹੋ ਗਈ ਸਰ ਕ੍ਰਾਸ ਵੈਰੀਫਾਈ ਦੀ, ਬੰਦੇ ਨੇ ਕਰ ਲਿਆ, ਪਰ ਉਹਨਾਂ ਕੋਲ ਆਪਸ਼ਨਾਂ ਬਹੁਤ ਹੁੰਦੀਆਂ ਵੀ ਮੇਰਾ ਅ, ਦੂਸਰਾ ਵਹੀਕਲ ਜੀ ਉਹ ਖਰਾਬ ਸੀ, ਮੇਰਾ ਦੂਜਾ ਸਰਵਿਸ ਤੇ ਸੀ ਜਾਂ ਇੱਦਾਂ ਸੀ, ਉਹ ਬਹਾਨੇਬਾਜ਼ੀ ਸ਼ੁਰੂ ਹੋ ਜਾਂਦੀ ਹੈ ਤੇ ਇਹਦੇ ਤੇ ਥੋੜ੍ਹਾ ਜਿਹਾ ਨਾ ਸੇਫਟੀ ਵਾਈਜ਼ ਨਹੀਂ ਰਹਿੰਦਾ ਕੰਮ।
ਸੇਫਟੀ ਉਹੀ ਗੱਲ ਤੁਹਾਨੂੰ ਦੱਸਿਆ ਵੀ ਇਹ 'ਚ ਪ੍ਰੋਪਰ ਕ੍ਰਾਸ ਵੈਰੀਫਾਈ ਕਰੋ, ਪੂਰਾ ਸ਼ੋਰ ਹੋਣ ਤੋਂ ਬਾਅਦ ਜਿਹੜਾ ਕੋਈ ਬੰਦਾ ਆ ਰਿਹਾ ਉਹਦੀ I D proof, ਗੱਡੀ ਦਾ ਕੋਈ ਡਾਕੂਮੈਂਟ ਜੋ ਵੀ ਹੈਗਾ, ਜਾਂ ਕੰਸਰਨ ਕੰਪਨੀ ਦੇ ਆਨਲਾਈਨ ਦੁਆਰਾ ਜਿਹੜਾ ਹੈਗਾ ਰੀਚੈਕ ਕਰ ਲਓ ਵੀ ਇਹਦੀ ਜਗ੍ਹਾ ਤਾਂ ਅਸੀਂ ਜਿਹੜਾ ਮੈਸੇਜ ਪਾਇਆ ਸੀ ਉਹਦੀ ਜਗ੍ਹਾ ਦੂਜਾ ਬੰਦਾ ਭੱਜਿਆ, ਵੀ ਬੰਦਾ ਸਹੀ ਆਇਆ ਜਾਂ ਕੀ ਗੱਲ ਹੈਗੀ ਆ। ਸਿਰਫ ਉਹਦੇ ਇੰਨਾ ਕਹਿਣ ਤੇ ਕਿ ਗੱਡੀ ਖਰਾਬ ਹੋ ਗਈ ਜਾਂ ਉਹ ਕਿਤੇ ਹੋਰ ਬਿਜ਼ੀ ਹੋ ਗਿਆ, ਮੈਂ ਤੁਹਾਨੂੰ ਪਿਕ ਕਰਨ ਆਇਆ, ਇਹ ਖਾਸ ਕਰਕੇ ਲੜਕੀਆਂ ਵਾਸਤੇ ਬਹੁਤ ਜ਼ਿਆਦਾ ਇਹਨੂੰ ਸੀਰੀਅਸਲੀ ਲੈ ਕੇ ਕਰਨਾ ਚਾਹੀਦਾ ਹੈ।
ਸੋ ਤੁਸੀਂ ਅ, ਲੜਕੀਆਂ ਦੀ ਗੱਲ ਕੀਤੀ ਹੈ, ਮਾਤਰ ਸ਼ਕਤੀ ਦੀ ਗੱਲ ਕੀਤੀ ਹੈ। ਇਹ ਪਿੱਛੇ ਜੇ ਇਹ ਵੀ ਖਬਰ ਸੁਣਨ ਨੂੰ ਮਿਲੀ ਹੈ ਵੀ ਲੜਕੀਆਂ ਵੱਲੋਂ ਕਿਹਾ ਜਾ ਸਕਦਾ ਵੀ ਅਸੀਂ ਜਦੋਂ ਕੈਬ ਬੁੱਕ ਕਰਾਉਂਦੇ ਹਾਂ ਜਾਂ ਬਾਈਕ ਬੁੱਕ ਕਰਾਉਂਦੇ ਹਾਂ, ਕੋਈ ਰਾਈਡਰ ਆਉਂਦਾ ਹੈ, ਉਹ ਆਉਂਦਾ ਹੈ ਸਿਵਲ ਕੋਡ ਦੇ ਵਿੱਚ, ਡਰੈਸਅਪ ਜਿਵੇਂ ਅਸੀਂ ਪਾਉਂਦੇ ਹਾਂ, ਉਹ ਸਿਵਲ ਕੋਡ ਦੇ ਵਿੱਚ ਆਉਂਦਾ ਵੀ ਕੱਲ੍ਹ ਨੂੰ ਕੋਈ ਲੜਕੀ ਕਿਸੇ ਦੇ ਮੋਟਰਸਾਈਕਲ ਦੇ ਪਿੱਛੇ ਬਹਿ ਕੇ ਜਾਂਦੀ ਹੈ ਤੇ ਉਹ ਕਹਿੰਦੇ ਵੀ ਅੱਜ ਕੱਲ੍ਹ ਸਿਸਟਮ ਇੱਦਾਂ ਦਾ, ਅਗਲਾ ਕਹਿੰਦਾ ਵੀ ਉਹ ਫਲਾਨੀ ਲੜਕੀ ਕਿਸੇ ਨਾਲ ਜਾ ਰਹੀ ਵੀ। ਇਹਦੇ ਤੇ ਕੋਈ ਡਰੈਸ ਕੋਡ ਇਸ਼ੂ ਕਰਨਾ ਚਾਹੀਦਾ ਕੰਪਨੀਆਂ ਨੂੰ, ਇਹ 'ਤੇ ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਇਹਦੇ ਵਿੱਚ ਕੋਈ ਨਾ ਕੋਈ ਡਰੈਸ ਕੋਡ ਜ਼ਰੂਰੀ ਹੈ। ਜਿਸ ਤਰ੍ਹਾਂ ਹੁਣ ਆਟੋ ਵਾਸਤੇ ਵੀ ਡਰੈਸ ਕੋਡ ਹੋਇਆ ਹੋਇਆ, ਬਾਕੀ ਹੋਰ ਜਿਹੜੇ ਵੀ ਕੋਈ ਕਰਦੇ ਹੈਗੇ ਆ, ਸਵਿਗੀ ਵਾਲਿਆਂ ਵਾਸਤੇ ਵੀ ਉਹਨਾਂ ਦਾ ਲੋਗੋ ਲੱਗਿਆ ਹੁੰਦਾ। ਇਸ ਤਰ੍ਹਾਂ ਇਹ ਜਿਹੜੇ ਕੈਬ ਵਾਲੇ, ਇਹਨਾਂ ਨੂੰ ਵੀ ਕੋਈ ਨਾ ਕੋਈ ਡਰੈਸ ਕੋਡ ਕੰਪਨੀਆਂ ਨੂੰ ਮੁਹੱਈਆ ਕਰਨਾ ਚਾਹੀਦਾ, ਜਿੱਥੋਂ ਪਤਾ ਲੱਗ ਸਕੇ ਕਿ ਇਹ ਕੋਈ ਆਮ ਜਨਰਲ ਬੰਦਾ ਨਹੀਂ, ਇਹ ਕੋਈ ਕੰਪਨੀ ਕੋਈ ਕੈਬ ਤੇ ਜਾਂ ਕੋਈ ਇਸ ਤਰੀਕੇ ਨਾਲ ਬੰਦੀ ਇਹ ਕਰ ਰਹੀ ਹੈਗੀ ਆ।
ਹਾਂ, ਕਿਉਂਕਿ ਅਮੂਮਨ ਲੜਕੀਆਂ ਵੀ ਅ, ਜ਼ਿਆਦਾ ਯੂਜ਼ ਕਰਨ ਲੱਗ ਗਈਆਂ, ਕਿਉਂਕਿ ਜੌਬਸ ਦੇ ਵਿੱਚ ਅੱਜ ਕੱਲ੍ਹ ਲੇਡੀਜ਼ ਵੀ ਘੱਟ ਨਹੀਂ ਹੈ ਕਿਸੇ ਤੋਂ, ਡੇਲੀ ਅਪ ਡਾਊਨ ਕਰਦੀਆਂ ਨੇ, ਉਹਨਾਂ ਕਰਕੇ ਹੈ ਖਾਸ।
ਬਿਲਕੁਲ ਬਿਲਕੁਲ ਸਹੀ ਗੱਲ ਆ ਤੁਹਾਡੀ। ਇਹਦੇ ਬਾਰੇ ਪ੍ਰੋਪਰ ਜਿਹੜਾ ਹੈਗਾ ਕੰਪਨੀਆਂ ਨੂੰ ਅਵੇਅਰ ਹੋਣਾ ਚਾਹੀਦਾ, ਉਹਨਾਂ ਨੂੰ ਪ੍ਰੋਪਰ ਡਰੈਸ ਕੋਡ ਜਿਹੜਾ ਹੈਗਾ ਇੱਕ ਮੈਂਸ਼ਨ ਕਰਨਾ ਚਾਹੀਦਾ, ਜਿਹਦੇ ਨਾਲ ਆਮ ਸਮਾਜ ਦੇ ਵਿੱਚ ਪਤਾ ਲੱਗ ਸਕੇ ਕਿ ਜਿਹੜੀ ਲੜਕੀ ਕਿਸੇ ਨਾਲ ਜਾ ਰਹੀ ਹੈ, ਇੱਕ ਸਿਰਫ ਇੱਕ ਟਰੈਵਲ ਕਰ ਰਹੀ ਹੈਗੀ ਹੈ।
ਸੋ ਧੰਨਵਾਦ ਸਰ, ਤੁਸੀਂ ਸਾਡੇ ਨਾਲ ਗੱਲ ਕੀਤੀ। ਸੋ ਇਹ ਸੀਗੇ ਐਸਐਚਓ ਸਾਹਿਬ ਗੁਰਜੀਤ ਸਿੰਘ ਜੀ, ਇਹਨਾਂ ਨੇ ਆਪਣੇ ਵਿਚਾਰ ਦਿੱਤੇ। ਸੋ ਇੱਦਾਂ ਦੀ ਹੋਰ ਅਪਡੇਟ ਲੈਣ ਲਈ ਤੁਹਾਡੇ ਨਾਲ ਰੂਬਰੂ ਹੁੰਦੇ ਰਵਾਂਗੇ। ਕੈਮਰਾਮੈਨ ਜਸਵਿੰਦਰ ਦੇ ਨਾਲ ਪੰਕਜ ਭਾਰਤੀ, ਲੁਧਿਆਣੇ ਤੋਂ।